ਸੂਹੀ ਮਹਕਾ ਤੀਜਾ ਘਰ ਪੜਨਾ ਆਸਤ ਪਦੀਆਂ ਇੱਕ ਓਮ ਕਾਰ ਸਤ ਗੁਰ ਪ੍ਰਸਾਦ ਵਿਚ ਹੋਆ ਬਿਨ ਸਤਿਗੁਰ ਨਾਮ ਨ ਜਾਪਾ ਗੁਰ ਕਾ ਸਬਦ ਮਹਾਰਸ ਮੀਠਾ ਬਿਨ ਚਾਖੇ ਸਾਧਨਾ ਜਾਪਾ ਨਾਮ ਹੀ ਤੇ ਸਭ ਤਿਸ ਹੋਆ ਬਿਨ ਸਤਿ ਗੁਰ ਨਾਮ ਨ ਜਾਪੈ ਗੁਰ ਕਾ ਸਬਦ ਮਹਾਰਸ ਮੀਠਾ ਬਿਨ ਚਾਖੇ ਸਾਦ ਨ ਜਾਪੈ

ਨਿਹਾਨੀ ਤੁਰ ਆਪਣੀ ਮਿੱਟਾ ਜਿਨ ਸਾਚੇ ਸਿਉਂ ਲੇ ਲਾਈ ਸਬਤ ਚੀ ਚੀਨੇ ਆਤਮ ਪਰਗਾਸਿਆ ਸਹਜੇ ਰਵੇ ਆ ਸਮਾਈ گرمخ گال گرم سبد بچارے جیو پب گرتے اجج گرم کارج سوارے منمکھ ان ਦੁੱਖ ਮਾਵ ਬਿਖ ਖਟੇ ਸੰਸਾਰੇ ਮਾਇਆ ਮੂਹੇ ਸਦਾ ਦੁੱਖ ਪਾਏ ਬਿਨ ਕੋਰੇ ਅਤ ਤਿਆਰੇ ਚੰਨ ਸਤਗੁਰੁ ਭਾਏ ਸਾਚਾ ਸਬਦ ਸਿਫਤ ਹੈ ਸਾਚੀ ਸਾਚਾ ਮਨ ਵਸਾਏ ਸਚੀ ਬਾਣੀ ਗੁਰਮਕਾਖੈ ਹਉਮੈ ਵਿਚੋ ਜਾਇ ਤਾ ਕਰਮ ਹੈ ਸੱਚਾ ਸੱਚਾ ਸ਼ਬਦ ਸੁਣਾਏ ਗੁਰਮੁਖ ਘਰੇ ਗੁਰਮੁਖ ਖੱਟੇ ਗੁਰਮੁਖ ਨਾਮ ਜਪਾਏ ਸਦਾ ਅਲੱਪ ਸੱਚ ਹੈ ਰੰਗ ਰਾਤਾ ਗੁਰੂ ਕਾ ਸਹਜ ਸੁਭਾਵੇ ਮਨ ਮੁਕਤ ਸਭ ਹੀ ਕੂੜੋ ਬੋਲੈ ਬਿਖਮੀ ਚੈ ਬਿਖ ਖਾਏ ਜਮ ਕਾਲ ਭਗਤਾ ਕ੍ਰਿਸ਼ਨ ਦਾਗਦਾ ਬੇਰ ਕੋਰ ਕਮਣ ਛਡਾਏ ਤਾ ਪੀਰਤ ਜਿੱਤ ਸਤ ਸਰਨਾ ਨਾ ਲਾਣਾ ਗੁਰਮਖ ਆਪ ਨੂੰ ਜਾਏ ਆਖ ਸਤ ਤੀਰਥ ਗੁਰ ਸਬਦ ਦਿਖਾਏ ਤਿੱਤ ਨਾ ਤੈ ਮਲ ਜਾਏ ਸੱਚਾ ਸਬਦ ਸੱਚਾ ਹੈ ਨਿਰਮਲ ਨਾ ਮਨ ਲਗੈ ਨਾ ਲਾਏ ਸੱਚੀ ਸਿਫਤ ਸੱਚੀ ਸਾਲਾ ਪੂਰੇ ਗੁਰ ਤੇ ਪਾਏ ਤਨ ਮਨ ਸਭ ਕਿਸ ਹਰਤ ਸਕੇਰਾ ਦੁਰਮੰਗ ਕਹਿਣ ਨ ਜਾਏ ਿਸਟ ਕੀ ਸਾਹ ਤੇ ਚੱਕੀ ਤਰਸਨਾ ਅਗਨ ਬੁਝਾਏ ਗੁਰ ਕਾ ਸਬਦ ਰਾਤਾ ਸਹਜੇ ਮਾਤਾ ਸਹਜੇ ਰਹਿਆ ਸਮਾਏ

ਗੁਰਮਤਿ ਆਪ ਪਛਾਨ ਨਾਮ ਧਿਆਏ ਸਭ ਗੁਰ ਭਾਏ ਜੋ ਇੱਛਾ ਸੁ ਫਲ ਪਾਏ ਨਾਨਕ ਇਸ ਦਾ ਸਭ ਕਿਛ ਹੋਵੈ ਜੇ ਵਿੱਚੋਂ ਆਪ ਗਵਾਏ ਨਾਮ ਕਿਹਾਏ ਤਾਂ ਸਤਿਗੁਰ ਪਾਏ ਜੋ ਇੱਛਾ ਸੋ ਪਵਨ ਪਾਏ ਨਾਲਕ ਇਸ ਦਾ ਸਭ ਕਿਛ ਹੋਵੇ ਜੇ ਚਹੋ ਆਪ ਗਵਾ